ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲਟਨ ਦੇ ਆਗਾਜ਼ ਤੋਂ ਪਹਿਲੇ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਪੰਜਾਬ ਪਹੁੰਚੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਕਿਸਾਨਾਂ ਨਾਲ ਕੀਤੀ ਚਰਚਾ, ਖੇਤਾਂ ਵਿੱਚ ਚਲਾਇਆ ਟਰੈਕਟਰ। ਆਈਆਈਟੀ ਵਿੱਚ ਚੁਣੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ CM ਮਾਨ ਨੇ ਕੀਤਾ ਸਨਮਾਨਿਤ, ਮਾਪਿਆਂ ਨਾਲ ਵੀ ਕੀਤੀ ਗੱਲਬਾਤ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਹਿਮ ਪ੍ਰੈਸ ਕਾਨਫਰੰਸ, ਕਿਹਾ ਜੇਈਈ ਐਡਵਾਂਸ ਵਿੱਚ 44 ਬੱਚਿਆਂ ਨੇ ਰਚਿਆ ਇਤਿਹਾਸ, 5000 ਬੱਚੇ ਕੀਤੇ ਸਨ ਸ਼ਾਰਟ ਲਿਸਟ। ਰੇਖਾ ਸਰਕਾਰ ਦਿੱਲੀ ਦੇ ਪ੍ਰਾਈਵੇਟ ਸਕੂਲਾਂ ਵਿੱਚ ਬੇਲਗਾਮ ਫੀਸ ਵਾਧੇ ਨਾਲ ਘਿਰੀ, ਆਪ ਵੱਲੋਂ ਭਾਜਪਾ ਸਰਕਾਰ ਤੇ ਲਗਾਤਾਰ ਹਮਲਾ, ਦਿੱਲੀ ਸਰਕਾਰ ਤੇ ਲਗਾਇਆ ਵੱਡਾ ਦੋਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਂਦਰੀ ਖੇਤੀਬਾੜੀ, ਕਿਸਾਨ ਭਲਾਈ ਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਦੇ ਦੌਰੇ ਤੇ ਨੇ। ਉਹਨਾਂ ਨੇ ਇਸ ਦੌਰੇ ਦਾ ਮੁੱਖ ਉਦੇਸ਼ ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕਰਨਾ ਹੈ। ਖੇਤੀਬਾੜੀ ਮੰਤਰੀ ਨਵੀਨਤਾ ਨੂੰ ਉਤਸ਼ਾਹਿਤ ਅਤੇ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਨੂੰ ਲੈ ਕੇ ਜਾਗਰੂਕਤਾ ਫੈਲਾਉਣਾ ਚਾਹੁੰਦੇ ਨੇ। ਇਸ ਤੋਂ ਪਹਿਲਾਂ ਉਹ ਪਟਿਆਲਾ ਵਿਖੇ ਕਿਸਾਨਾਂ ਦੇ ਖੇਤਾਂ ਵਿੱਚ ਗਏ, ਜਿੱਥੇ ਉਹਨਾਂ ਨੇ ਖੁਦ ਟਰੈਕਟਰ ਚਲਾਇਆ। ਉਪਰੰਤ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਕਿਸਾਨ ਚੌਪਾਲ ਵੀ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਨਾਲ ਚਰਚਾ ਕੀਤੀ ਤੇ ਉਹਨਾਂ ਦੀ ਸਮੱਸਿਆਵਾਂ ਸੁਣੀਆਂ ਤੇ ਸਰਕਾਰ ਦੀਆਂ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਵਾਤਾਵਰਣ ਦਿਵਸ ਦੇ ਮੌਕੇ ਤੇ ਪਟਿਆਲਾ ਵਿੱਚ ਰੁੱਖ ਲਗਾ ਕੇ ਵਾਤਾਵਰਣ ਪ੍ਰਤੀ ਆਪਣੀ ਵਚਨਬੱਧਤਾ ਦਾ ਸੰਦੇਸ਼ ਦਿੱਤਾ।
मुझे बहुत खुशी है कि यहाँ डायरेक्ट सीडिंग करके धान की खेती करने वाले किसान मौजूद हैं, जिसके कारण पानी बहुत बचता है, कम समय में भी आ जाती है, तो खर्चा घटता है, मजदूरी घटती है।
ਹਾਂ, ਗੈਲ ਡੁਪਲੀਕੇਟ ਆ, ਉਹ ਦਵਾਈ ਲਾ ਦੇ ਗੈਲ।
यहाँ मशरूम पैदा करने वाले, मक्का पैदा करने वाले, मिर्च पैदा करने वाले किसान भी हैं। सबने अपने कुछ प्रयोग भी बताए और कुछ दिक्कतें भी बताई हैं।
ਮਾਈਕ ਥੱਲੇ ਕਰੋ ਓਏ।
किसानों से चर्चा करके, संवाद करके और कैसे बेहतर हम किसानों की सेवा कर सकते हैं, देश की सेवा कर सकते हैं खेती बाड़ी के माध्यम से, क्योंकि उत्पादन बढ़ाना है, लागत घटाना है, किसान का मुनाफा बढ़ाना है। इसके लिए हम लगातार काम कर रहे हैं और वो तभी होता है जब आप किसान के बीच खेतों में जाओगे, उनके साथ बैठोगे, वहाँ की खेती समझने की कोशिश करोगे। इसलिए विकसित कृषि संकल्प अभियान हमने चलाया है। दोनों सरकार मिलकर यहाँ पंजाब में भी साथ चला रही है, ताकि हमारे साइंटिस्ट सब जाएं खेतों में किसानों के बीच और किसानों को यहाँ की माटी, यहाँ की जलवायु, यहाँ की माटी में कौन कौन से पोषक तत्व है, नाइट्रोजन कितना है, फास्फोरस कितना है, पोटास कितना है, ऑर्गेनिक कार्बन कितना है, उसको ध्यान में रखते हुए इस एग्रो क्लाइमेटिक जोन में कौन सी फसल की किस्में ज़्यादा बेटर हो सकती है, उसके बारे में भी किसानों को जानकारी दे रहे हैं। और किसानों को जिस तरह का शोध और रिसर्च चाहिए कि समस्या ये है तो शोध वैसा होना चाहिए, ऐसा नहीं कि दिल्ली में बैठ के शोध कर लो, तो उसकी जानकारी भी वैज्ञानिक किसानों से ले रहे हैं। और मेरे लिए तो बहुत सौभाग्य का दिन है कि पंजाब के किसानों के बीच में आने का मौका मिला, उनकी सेवा करने का मौका मिला। मैं अपने आप को बहुत भाग्यशाली मानता हूँ।
ਚੌਹਾਨ ਸਾਹਿਬ, ਕਿਸਾਨਾਂ ਨਾਲ ਮੀਟਿੰਗ ਦਾ ਵੀ ਸੱਦਾ ਦਿੱਤਾ ਗਿਆ, ਜੇ ਹੁਣ ਜੇ ਅੱਗੇ ਰੱਖੀ ਜਾਏਗੀ, ਕਿਸਾਨਾਂ ਨਾਲ ਮੀਟਿੰਗ ਹੋਏਗੀ ਕੋਈ?
नहीं, अभी हम केवीके में मिलने वाले हैं, तो वहाँ भी चर्चा करने वाले हैं। ये बड़ी मीटिंग और बड़ी सभा का कार्यक्रम नहीं है।
ਸਰ, ਇੱਕ ਚਾਵਲ
ये तो छोटी संख्या में चर्चा करके चीजें समझ में आती है। तो केवीके में भी अभी एक मीटिंग करेंगे।
ਸਰ, ਇੱਕ ਪੰਜਾਬ
ਤੁਹਾਨੂੰ ਦੱਸ ਦਈਏ ਕਿ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਇਹਨਾਂ ਦਿਨੀਂ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਹੀ ਵੱਖ-ਵੱਖ ਰਾਜਾਂ ਦਾ ਦੌਰਾ ਕਰ ਰਹੇ ਨੇ, ਜਿਸ ਵਿੱਚ ਉਹ ਕਿਸਾਨਾਂ ਦੇ ਨਾਲ ਸਿੱਧੇ ਤੌਰ ਤੇ ਮੁਲਾਕਾਤ ਕਰ ਰਹੇ ਨੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣ ਰਹੇ ਨੇ, ਉਹਨਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਤੋਂ ਜਾਣੂ ਕਰਵਾ ਰਹੇ ਨੇ। ਸਰਕਾਰ ਦਾ ਉਦੇਸ਼ ਟੈਕਨੋਲੋਜੀ, ਸਿਖਲਾਈ ਅਤੇ ਸਰੋਤਾਂ ਦੀ ਬਿਹਤਰ ਵਰਤੋਂ ਕਰਕੇ ਭਾਰਤੀ ਖੇਤੀਬਾੜੀ ਨੂੰ ਸਵੈ ਨਿਰਭਰ ਅਤੇ ਆਧੁਨਿਕ ਬਣਾਉਣਾ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਦੌਰਾਨ ਜੇਈਈ ਐਡਵਾਂਸ ਕਲੀਅਰ ਕਰਨ ਵਾਲੇ 44 ਬੱਚਿਆਂ ਵੱਲੋਂ ਕੀਤੀ ਗਈ ਮਿਹਨਤ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹ ਬੱਚੇ ਗਰੀਬ ਘਰਾਂ ਦੇ ਨੇ ਅਤੇ ਖਾਸ ਤੌਰ ਤੇ ਪੰਜਾਬ ਦੇ ਪੇਂਡੂ ਖੇਤਰਾਂ ਨਾਲ ਸੰਬੰਧ ਰੱਖਦੇ ਨੇ। ਸਿੱਖਿਆ ਵਿਭਾਗ ਨੇ ਜੇਈਈ ਮੇਨਸ ਅਤੇ ਐਡਵਾਂਸ ਦੀ ਤਿਆਰੀ ਲਈ 5000 ਬੱਚੇ ਸ਼ਾਰਟ ਲਿਸਟ ਕੀਤੇ ਸਨ। ਪ੍ਰੈਸ ਕਾਨਫਰੰਸ ਦੌਰਾਨ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਇਹਨਾਂ ਬੱਚਿਆਂ ਨੂੰ ਅਲੱਗ ਤੋਂ ਕੋਚਿੰਗ ਦਿੱਤੀ ਗਈ। ਬੱਚਿਆਂ ਲਈ ਤਿੰਨ ਰੈਜ਼ੀਡੈਂਸ਼ੀਅਲ ਕੈਂਪ ਲਗਾਏ ਗਏ, ਜਿਸ ਦੌਰਾਨ ਦੇਸ਼ ਦੇ ਬਿਹਤਰੀਨ ਟੀਚਰ ਬੱਚਿਆਂ ਨੂੰ ਸਿਖਲਾਈ ਦੇਣ ਲਈ ਪਹੁੰਚੇ। ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਜੇਈਈ ਮੇਨਸ ਵਿੱਚ 260 ਬੱਚੇ ਅਤੇ ਜੇਈਈ ਐਡਵਾਂਸ ਵਿੱਚ 44 ਬੱਚਿਆਂ ਨੇ ਇਤਿਹਾਸ ਰਚਿਆ।
ਅੱਜ ਸਾਡੇ ਲਈ ਇੱਕ ਬੜਾ ਖਾਸ ਦਿਨ ਹੈ, ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣੇ ਘਰੇ ਅਫੀਸ਼ੀਅਲ CM residence ਦੇ ਵਿੱਚ ਪੰਜਾਬ ਦੇ ਉਹ ਬੱਚੇ, 44 ਬੱਚੇ ਜਿਨੀ JEE advance, ਜੋ ਇਸ ਦੇਸ਼ ਦਾ one of the toughest exam ਹੈ, ਜਿਸ ਦੇ ਨਾਲ ਸਿੱਧੀ ਐਂਟਰੀ IIT ਚ ਮਿਲਦੀ ਹੈ, ਉਹ ਬੱਚਿਆਂ ਨੂੰ ਅੱਜ ਉੱਥੇ ਬੁਲਾਇਆ ਸੀ। ਮੈਂ ਸਮਝਦਾ ਸਾਡੇ ਵਿਭਾਗ ਦੀ ਬਤੌਰ ਸਿੱਖਿਆ ਮੰਤਰੀ ਮੇਰੇ ਸਾਰੇ ਅਧਿਆਪਕ ਸਾਹਿਬਾਨ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਡੇ ਸਾਰੇ ਆਫੀਸਰ ਸਾਹਿਬਾਨ, ਮਿਡ ਡੇ ਮੀਲ ਵਰਕਰਸ ਤੋਂ ਲੈ ਕੇ ਹਰ ਉਹ ਸ਼ਖਸ ਜੋ ਸਿੱਖਿਆ ਵਿਭਾਗ ਨਾਲ ਜੁੜਿਆ ਹੋਇਆ, ਅੱਜ ਸਾਡੇ ਸਾਰਿਆਂ ਲਈ ਬੜਾ ਵੱਡਾ ਖੁਸ਼ੀ ਦਾ ਦਿਨ ਹੈ। ਸਾਡੇ ਵਿਭਾਗ ਦੀ ਬੜੀ ਵੱਡੀ ਅਚੀਵਮੈਂਟ ਹੈ। ਇਸ ਤੋਂ ਪਹਿਲਾਂ JEE mains ਦੇ ਵਿੱਚ ਸਾਡੇ 260 ਬੱਚਿਆਂ ਨੇ ਕਲੀਅਰ ਕੀਤਾ ਤੇ ਹੁਣ JEE advance ਦੇ ਵਿੱਚ ਸਾਡੇ ਜਿਹੜੇ 44 ਬੱਚੇ ਹੋ ਗਏ ਨੇ। ਮੈਂ ਇਸ ਦਾ ਸਫ਼ਰ ਤੁਹਾਨੂੰ ਦੱਸਦਾ ਕਿ 2022 ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ, ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਮੈਂ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਿਹਾ ਸੀ। ਅਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ, ਸ਼ਹਿਰਾਂ ਦੇ ਵਾਰਡਾਂ 'ਚ ਜਾਂਦੇ ਸੀ, ਅਸੀਂ ਇਹ ਕਹਿੰਦੇ ਸੀ, ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ।
ਪੰਜਾਬ ਦੇ ਲੋਕਾਂ ਨੇ ਉਹ ਮੌਕਾ ਦਿੱਤਾ, 92 ਸੀਟਾਂ, ਇਤਿਹਾਸਿਕ ਸੀਟਾਂ ਦਿੱਤੀਆਂ। ਮੈਂ ਵਿਧਾਇਕ ਬਣਿਆ ਤੇ ਮੈਂ ਮੰਤਰੀ ਬਣਿਆ ਤੇ ਮੈਨੂੰ ਇਹ ਸਿੱਖਿਆ ਦਾ ਪਾਵਨ ਪਵਿੱਤਰ ਮਹਿਕਮਾ ਮਿਲਿਆ, ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਠੀਕ ਕੀਤੇ ਆ। ਉਹਦੇ ਬਾਰ-ਬਾਰ ਆਪਾਂ ਸਾਰੇ ਗੱਲ ਕਰਦੇ ਰਹਿੰਦੇ ਆ, ਤੁਸੀਂ ਦੇਖਦੇ ਰਹਿੰਦੇ ਹੋ। ਪਿੱਛੇ ਜੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਦੇ ਵਿੱਚ ਜੋ ਕੰਮ ਹੋਇਆ, ਉਹ ਲੋਕ ਅਰਪਣ ਕੀਤੇ ਗਏ। ਉੱਥੇ ਮੈਨੂੰ ਲੱਗਦਾ ਕਿ ਇੱਕ ਮਹਿਕਮੇ ਦੀ ਤੇ ਸਕੂਲ ਦੀ ਅਸਲੀ ਅਚੀਵਮੈਂਟ ਉਹਦੇ ਰਿਜ਼ਲਟ ਨੇ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਾਣਕਾਰੀ ਦਿੱਤੀ ਹੈ ਕਿ ਸਿੱਖਿਆ ਵਿਭਾਗ ਨੇ ਅਗਲੇ ਸਾਲ ਲਈ ਵੀ ਬੱਚੇ ਸ਼ਾਰਟ ਲਿਸਟ ਕੀਤੇ ਨੇ। ਉਮੀਦ ਹੈ ਕਿ ਬੱਚਿਆਂ ਦੀ ਕਾਮਯਾਬੀ ਦਾ ਸਿਲਸਿਲਾ ਬਰਕਰਾਰ ਰਹੇਗਾ ਅਤੇ ਅਗਲੇ ਸਾਲ ਸਾਨੂੰ ਵੱਡੇ ਪੱਧਰ ਤੇ ਬੱਚਿਆਂ ਨੂੰ ਸਨਮਾਨਿਤ ਕਰਨ ਦਾ ਮੌਕਾ ਮਿਲੇਗਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਰਕਾਰੀ ਸਕੂਲਾਂ ਦੇ IIT ਵਿੱਚ ਚੁਣੇ ਗਏ ਵਿਦਿਆਰਥੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਵਿਦਿਆਰਥੀਆਂ ਨੇ ਮੁੱਖ ਮੰਤਰੀ ਮਾਨ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਕਈ ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਮਾਪੇ ਵੀ ਇਸ ਸਮਾਰੋਹ ਵਿੱਚ ਸ਼ਾਮਲ ਹੋਏ। ਅੱਜ ਪੰਜਾਬ ਦੇ ਮੁੱਖ ਮੰਤਰੀ ਚੰਡੀਗੜ੍ਹ ਪਹੁੰਚੇ, ਜਿੱਥੇ ਉਹਨਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਰਕਾਰੀ ਸਕੂਲਾਂ ਦੇ IIT ਵਿੱਚ ਚੁਣੇ ਗਏ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਵਿੱਚ ਬਹੁਤ ਸਾਰੀ ਇੰਡਸਟਰੀ ਆ ਰਹੀ ਹੈ ਅਤੇ ਅਸੀਂ ਜਿਸ ਹਿਸਾਬ ਦੀ ਇੰਡਸਟਰੀ ਨੂੰ ਲੋੜ ਹੈ, ਉਸੇ ਹਿਸਾਬ ਨਾਲ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ, ਤਾਂ ਜੋ ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਵਧੀਆ ਨੌਕਰੀ ਮਿਲ ਸਕੇ ਅਤੇ ਬੱਚਿਆਂ ਨੂੰ ਵਿਦੇਸ਼ ਨਾ ਜਾਣਾ ਪਵੇ।
ਔਰ ਤੁਸੀਂ ਪੱਥਰ ਪਾੜ ਕੇ ਉੱਗੇ ਹੋ। ਕੋਈ ਘਰ ਦੇ ਹਾਲਾਤ, ਗਰੀਬੀਆਂ ਜਾਂ ਇੱਧਰ ਉੱਧਰ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਤੁਹਾਡੇ ਅੱਗੇ ਆਈਆਂ, ਰੋੜੇ ਬਣ ਕੇ ਆਈਆਂ, ਪਰ ਤੁਸੀਂ ਜੇ ਰੋੜੇ ਜ਼ਿਆਦਾ ਹੋਣ ਤਾਂ ਉਹਦੀਆਂ ਪੌੜੀਆਂ ਵੀ ਬਣ ਜਾਂਦੀਆਂ ਨੇ। ਤੁਸੀਂ ਰੋੜਿਆਂ ਨੂੰ ਪੌੜੀਆਂ ਬਣਾ ਕੇ ਤੇ ਅੱਜ ਟੌਪ ਅਚੀਵਰਸ ਦੇ ਵਿੱਚ ਤੁਹਾਡਾ ਨਾਮ ਹੈ। ਮੈਨੂੰ ਬਹੁਤ ਖੁਸ਼ੀ ਹੈ ਬਤੌਰ ਮੁੱਖ ਮੰਤਰੀ ਪੰਜਾਬ, ਬਤੌਰ ਕਸਟੋਡੀਅਨ 3.5 ਕਰੋੜ ਦੇ ਲਗਭਗ ਲੋਕਾਂ ਦਾ, ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਸਿੱਖਿਆ ਦੀ ਕ੍ਰਾਂਤੀ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ, ਕਿ ਅਸੀਂ ਇਹੀ ਸੋਚਦੇ ਸੀ, ਕਿਉਂਕਿ ਮੈਂ ਇੱਕ ਟੀਚਰ ਦਾ ਬੇਟਾ, ਕਿ ਯਾਰ ਸਾਨੂੰ ਮੌਕਾ ਨਹੀਂ ਮਿਲਦਾ, ਨਹੀਂ ਅਸੀਂ ਤਾਂ ਮਤਲਬ ਪਹਿਲੀ ਪੋਜੀਸ਼ਨ ਤੋਂ ਘੱਟ ਕੋਈ ਸਾਨੂੰ ਪਸੰਦ ਹੀ ਨਹੀਂ ਆਉਂਦੀ, ਪਰ ਮੌਕੇ ਘੱਟ ਮਿਲਦੇ ਨੇ, ਉੱਧਰ ਹੀ ਰਹਿ ਜਾਂਦੇ ਹਾਂ, ਜਾਂ ਤਾਂ ਸਕੂਲਾਂ ਵਾਲੇ ਪਾਸੇ ਹੀ ਰਹਿ ਜਾਂਦੇ ਹਾਂ, ਫਿਰ ਉੱਥੋਂ ਕਾਲਜ ਆ ਜਾਂਦੇ ਹਾਂ, ਕਾਲਜ ਚੋਂ BA ਕਰਕੇ ਬਸ ਉਹ ਤੋਂ ਬਾਅਦ ਫਿਰ ਧਰਨੇ ਹੜਤਾਲਾਂ 'ਚ ਆ ਜਾਂਦੇ ਹਾਂ, ਬੇਰੁਜ਼ਗਾਰਾਂ 'ਚ ਆ ਜਾਂਦੇ ਹਾਂ, ਹੋਰ ਕੀ ਹੋ ਜਾਂਦਾ। ਸੋ ਅਸੀਂ ਕਿਹਾ ਇਹ ਬਦਲਣਾ ਹੈ ਇਹ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਤੁਸੀਂ ਅਚੀਵਮੈਂਟ ਕਰ ਰਹੇ ਹੋ।
ਇਸ ਸਮਾਗਮ ਦੌਰਾਨ ਵਿਦਿਆਰਥੀਆਂ ਦੇ ਮਾਪਿਆਂ ਨੇ ਵੀ ਪੰਜਾਬ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਅਤੇ ਬੱਚਿਆਂ ਸੰਬੰਧੀ ਕਈ ਤਰ੍ਹਾਂ ਦੀ ਵਿਚਾਰ ਚਰਚਾਵਾਂ ਕੀਤੀਆਂ।
ਰੇਖਾ ਸਰਕਾਰ ਦਿੱਲੀ ਦੇ ਪ੍ਰਾਈਵੇਟ ਸਕੂਲਾਂ ਵਿੱਚ ਬੇਲਗਾਮ ਫੀਸ ਵਾਧੇ ਨਾਲ ਘਿਰੀ ਹੋਈ ਹੈ। ਆਮ ਆਦਮੀ ਪਾਰਟੀ ਵੀ ਮਾਪਿਆਂ ਦੀਆਂ ਸਮੱਸਿਆਵਾਂ ਦਾ ਹਵਾਲਾ ਦਿੰਦੇ ਹੋਏ ਭਾਜਪਾ ਸਰਕਾਰ ਤੇ ਲਗਾਤਾਰ ਹੀ ਹਮਲਾ ਕਰ ਰਹੀ ਹੈ। ਇਸ ਦੌਰਾਨ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਨੇ ਦਿੱਲੀ ਸਰਕਾਰ ਤੇ ਵੱਡਾ ਦੋਸ਼ ਲਗਾਇਆ ਅਤੇ ਕਿਹਾ ਹੈ ਕਿ ਸਰਕਾਰ ਪਿਛਲੇ ਦਰਵਾਜ਼ੇ ਰਾਹੀਂ ਫੀਸ ਨਿਯਮ ਬਿੱਲ ਲਿਆਉਣਾ ਚਾਹੁੰਦੀ ਹੈ। ਆਤਿਸ਼ੀ ਨੇ ਕਿਹਾ ਹੈ ਕਿ ਮਾਪੇ ਇਸ ਬਿੱਲ ਦੇ ਵਿਰੋਧ ਦੇ ਵਿੱਚ ਹਨ। ਆਤਿਸ਼ੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦੋਸ਼ ਲਗਾਇਆ ਕਿ ਭਾਜਪਾ ਸਰਕਾਰ ਪ੍ਰਾਈਵੇਟ ਸਕੂਲਾਂ ਨੂੰ ਬਚਾਉਣ ਦੇ ਲਈ ਆਰਡੀਨੈਂਸ ਲਿਆ ਰਹੀ ਹੈ। ਪ੍ਰਾਈਵੇਟ ਸਕੂਲਾਂ ਦੀ ਤਾਨਾਸ਼ਾਹੀ ਕਾਰਨ ਬੱਚਿਆਂ ਦੇ ਮਾਪੇ ਵਿਰੋਧ ਕਰ ਰਹੇ ਨੇ।
जब से दिल्ली में भारतीय जनता पार्टी की सरकार आई है, प्राइवेट स्कूलों की बेलगाम फीस बढ़ रही है। चाहे ट्यूशन फीस बढ़ाना हो, डेवलपमेंट चार्जेस बढ़ाना हो, एसी चार्जेस के नाम पे पैसों की उगाही करना हो, एक्टिविटी क्लासेस, स्विमिंग क्लासेस के नाम से पेरेंट्स से पैसा मांगना हो, दिल्ली के प्राइवेट स्कूल में पढ़ने वाले बच्चों के माता पिता परेशान हैं। वो 3 महीनों से सड़कों पे उतरे हुए हैं, कभी स्कूल के बाहर प्रोटेस्ट कर रहे हैं, कभी CM के घर के बाहर प्रोटेस्ट कर रहे हैं, कभी डायरेक्टरेट ऑफ एजुकेशन के बाहर प्रोटेस्ट कर रहे हैं। पेरेंट्स के इस दबाव में आकर भारतीय जनता पार्टी को कैबिनेट में एक फी रेगुलेशन बिल लाना पड़ा, लेकिन इस फी रेगुलेशन बिल को भारतीय जनता पार्टी ने छुपा कर रखा हुआ है। किसी माता पिता ने, किसी भी वकील ने, किसी भी विधायक ने, दिल्ली के किसी भी रहने वाले ने इस बिल को नहीं देखा। आखिर क्यों छुपाया जा रहा है? अगर पेरेंट्स के हक में बिल लाया जा रहा है तो ये पेरेंट्स को क्यों नहीं दिखाया जा रहा? क्यों इसको वेबसाइट पे नहीं डाला गया? क्यों इस पर फीडबैक नहीं लिया गया? ये दिल्ली के इतिहास में पहली बार हुआ होगा कि इतना बड़ा कानून, इतनी बड़ी पॉलिसी बिना किसी पब्लिक फीडबैक के लाई जा रही है।
ਆਤਿਸ਼ੀ ਨੇ ਮੰਗ ਕੀਤੀ ਹੈ ਕਿ ਸਦਨ ਦਾ ਸੈਸ਼ਨ ਸੱਦਿਆ ਜਾਵੇ ਅਤੇ ਫੀਸ ਵਾਧੇ ਦੇ ਬਿੱਲ ਪੇਸ਼ ਕੀਤਾ ਜਾਵੇ। ਉਹਨੇ ਕਿਹਾ ਕਿ ਮੈਂ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਨੂੰ ਮਿਲੀ ਅਤੇ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਇਸ ਆਰਡੀਨੈਂਸ ਦੇ ਵਿਰੁੱਧ ਨੇ। ਸੋ ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਸਰਕਾਰ ਸਦਨ ਦਾ ਵਿਸ਼ੇਸ਼ ਸੈਸ਼ਨ ਸੱਦੇ ਅਤੇ ਬਿੱਲ ਉੱਤੇ ਪੇਸ਼ ਕੀਤਾ ਜਾਏ। ਆਮ ਆਦਮੀ ਪਾਰਟੀ ਜਲੰਧਰ ਕੇਂਦਰੀ ਹਲਕੇ ਦੇ ਇੰਚਾਰਜ ਨਿਤਿਨ ਕੋਹਲੀ ਨੇ ਫਗਵਾੜਾ ਗੇਟ ਵਿਖੇ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਨੇ ਦੁਕਾਨਦਾਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਸੁਣਿਆ। ਨਿਤਿਨ ਕੋਹਲੀ ਨੇ ਨਗਰ ਨਿਗਮ ਸੰਬੰਧੀ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਬੇੜਾ ਕੀਤਾ।
ਨਿਤਿਨ ਕੋਹਲੀ ਨੇ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕਰ ਦੁਕਾਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੁਣੀਆਂ ਅਤੇ ਨਗਰ ਨਿਗਮ ਸੰਬੰਧੀ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਬੇੜਾ ਕੀਤਾ।
ਐਸੋਸੀਏਸ਼ਨ ਨੇ ਸਾਨੂੰ ਫਗਵਾੜਾ ਗੇਟ ਬੁਲਾ ਕੇ ਮੈਨੂੰ ਤੇ ਮੇਅਰ ਸਾਹਿਬ ਨੂੰ ਇਹਨਾਂ ਦੇ ਕੁਝ ਇਸ਼ੂਜ਼ ਜਿਹੜੇ ਇੰਪੋਰਟੈਂਟ ਇਸ਼ੂ ਐਡਰੈਸ ਨਹੀਂ ਹੋ ਰਹੇ ਸੀ ਕੁਝ ਦਿਨਾਂ ਤੋਂ, ਰੀਜ਼ਨਸ ਚਲੋ ਛੱਡ ਦਿੰਦੇ ਆ, ਪਰ ਹੁਣੇ ਅਸੀਂ ਕੁਝ ਸੜਕਾਂ ਦਾ ਕੰਮ ਸੀ, ਕੋਈ ਬਿਜਲੀ ਦਾ ਕੰਮ ਸੀ, ਉਹ ਅਸੀਂ ਸੁਣ ਕੇ ਮੈਂ ਤੇ ਮੇਅਰ ਸਾਹਿਬ ਨੇ ਉਸੇ ਵੇਲੇ ਐਡਰੈਸ ਕਰਕੇ ਵਿਦਇਨ 3-4 ਦਿਨ 'ਚ ਇਹਨੂੰ ਸੌਰਟ ਆਊਟ ਕਰਕੇ ਮੈਂ ਕਿਹਾ ਅਸੀਂ ਹਫ਼ਤੇ 'ਚ ਫੇਰ ਆਵਾਂਗੇ ਇਹਨਾਂ ਕੋਲ, ਸਾਰੀਆਂ ਪ੍ਰੋਬਲਮ ਦਾ ਸੋਲੂਸ਼ਨ ਨਾਲੋਂ ਨਾਲ ਹੋ ਜਾਏ।
ਮੇਜਰ ਸਰ, ਕਿਹੜੀ ਕਿਹੜੀ ਪ੍ਰੋਬਲਮ ਸੀ?
ਇਲੈਕਟ੍ਰਿਸਿਟੀ ਸੀ ਜੀ, ਇਹਨਾਂ ਦਾ ਟਰਾਂਸਫਾਰਮਰ ਕਾਫੀ ਪੁਰਾਣਾ, ਕਈ ਸਾਲਾਂ ਤੋਂ ਚੇਂਜ ਨਹੀਂ ਹੋਇਆ। ਸੜਕਾਂ ਇਹ ਕਹਿ ਰਹੇ ਆ 17 ਸਾਲ ਤੋਂ ਸੜਕ ਨਹੀਂ ਪਈ, ਪਾਣੀ ਨਹੀਂ ਆ ਰਿਹਾ ਸੀ। ਕੁਝ ਛੋਟੇ ਮੋਟੇ ਇਸ਼ੂਜ਼ ਆ, ਜ਼ਿਆਦਾ ਮੇਜਰ ਇਸ਼ੂ ਨਹੀਂ ਹੈਗੇ, ਪਰ ਸੌਰਟ ਆਊਟ ਹੋ ਜਾਣਗੇ, ਕੋਈ ਐਸੀ ਗੱਲ ਨਹੀਂ।
ਤੋ ਇੱਥੇ ਆ ਕੇ, ਇਸ ਹਲਕੇ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ, ਕਿਸ ਤਰ੍ਹਾਂ ਮਿਲ ਕੇ, ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਤੁਹਾਡਾ?
ਨਹੀਂ, ਹਲਕਾ ਆਪਣਾ ਮੇਰਾ ਬਚਪਨ ਹੈ, ਮੈਂ ਇੱਥੇ ਰੋਜ਼ ਟਿਊਸ਼ਨ ਪੜ੍ਹਨ ਆਉਂਦਾ ਹੁੰਦਾ ਸੀ ਤੇ ਮੇਰੇ ਲਈ ਕੋਈ ਨਵਾਂ ਹਲਕਾ ਨਹੀਂ ਹੈ। ਸੋ ਬੜਾ ਪੁਰਾਣਾ ਆਪਣਾ ਹਲਕਾ ਵਾ। ਸਮੋਸੇ ਵਾਲੇ ਹੈਗੇ ਆ ਨਾਰਾਇਣ ਦਾਸ ਜੀ, ਅਸੀਂ ਸਾਈਕਲ ਤੇ ਸਮੋਸਾ ਖਾਣ ਆਉਂਦੇ ਹੁੰਦੇ ਸੀ। ਸੋ ਹਲਕਾ ਆਪਣਾ ਪਾਣੀ ਹੈ, ਕੋਈ ਐਸੀ ਗੱਲ ਨਹੀਂ। ਤੇ ਸਾਹਿਬ ਸਾਹਿਬ ਨਾਲ ਸਾਰਿਆਂ ਨਾਲ ਪਰਿਵਾਰਕ ਰਿਲੇਸ਼ਨ ਲੱਗੇ ਆ।
ਇਸ ਮੌਕੇ ਤੇ ਉਹਨਾਂ ਦੇ ਨਾਲ ਜਲੰਧਰ ਦੇ ਮੇਅਰ ਵਨੀਤ ਧੀਰ ਵੀ ਮੌਜੂਦ ਸਨ। ਮੀਟਿੰਗ ਵਿੱਚ Phagwara Gate Electronics Diesel Association Jalandhar ਦੇ ਪ੍ਰਧਾਨ ਅਮਿਤ ਸਹਿਗਲ, ਸਕੱਤਰ TS Bedi, chairman Manoj Kapila, convener Suresh Gupta, cashier Robin Gupta, ਉਪ ਪ੍ਰਧਾਨ ਲਵ ਮਲਿਕ, ਉਪ ਚੇਅਰਮੈਨ ਗਗਨ ਛਾਬੜਾ, ਸੀਨੀਅਰ ਉਪ ਪ੍ਰਧਾਨ ਦੀਪਕ ਬੱਸੀ ਅਤੇ ਪਵਿੰਦਰ ਬਹਿਲ ਮੌਜੂਦ ਸਨ। ਅੰਮ੍ਰਿਤਸਰ ਵਿੱਚ 6 ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਦੇ ਮੱਦੇਨਜ਼ਰ ਪੰਜਾਬ ਭਰ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਜਲੰਧਰ ਪੁਲਿਸ ਕੰਪਨੀ ਬਾਗ ਚੌਂਕ ਤੋਂ ਭਾਰੀ ਫੋਰਸ ਨਾਲ ਫਲੈਗ ਮਾਰਚ ਕੱਢਿਆ ਗਿਆ। ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰਦੇ ਹੋਏ ਇਹ ਫਲੈਗ ਮਾਰਚ ਕੱਢਿਆ ਗਿਆ। ਇਸ ਦੌਰਾਨ ADCP 1 ਆਕਰਸ਼ੀ ਜੈਨ, ACP Aditya ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਅਧਿਕਾਰੀ ਮੌਜੂਦ ਸਨ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਸੰਬੰਧੀ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਸੋ ਇਸ ਫਲੈਗ ਮਾਰਚ ਦਾ ਉਦੇਸ਼ ਸ਼ਹਿਰ ਵਾਸੀਆਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮਜ਼ਬੂਤ ਕਰਨਾ, ਕਿਸੇ ਵੀ ਦੁਰਘਟਨਾ ਨਾਲ ਜਾਂ ਫਿਰ ਘਟਨਾ ਦੇ ਨਾਲ ਨਜਿੱਠਣ ਦੇ ਲਈ ਤਿਆਰ ਰਹਿਣਾ ਹੈ।
ਜਿਹੜਾ ਘੱਲੂਘਾਰੇ ਕਰਕੇ ਜਿਹੜਾ ਹੈਗਾ ਆ, ਉਹਦੇ ਕਰਕੇ ਫਲੈਗ ਮਾਰਚ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਲਾਅ ਐਂਡ ਆਰਡਰ ਜਿਹੜਾ ਸਥਿਤੀ ਜਿਹੜੀ ਹੈ ਵਧੀਆ ਰਵੇ, ਇਸ ਕਰਕੇ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ।
ਨੀਚੇ ਕਰ ਲਓ।
ਪੀਸਫੁਲੀ ਸਾਰੇ ਚੱਲਾਂਗੇ, ਅਸੀਂ ਸ਼ਹਿਰ ਵਾਸੀਆਂ ਨਾਲ ਖੜ੍ਹੇ ਹਾਂ। ਇਸ ਕਰਕੇ ਜਿਹੜਾ ਫਲੈਗ ਮਾਰਚ ਜਿਹੜਾ ਹੈਗਾ ਅਸੀਂ ਅੱਜ ਕੱਢ ਰਹੇ ਹਾਂ।
ਲੋਕਾਂ ਨੂੰ ਖਾਸ ਕੀ ਅਪੀਲ ਹੈ ਤੁਹਾਡੇ ਵੱਲੋਂ?
ਲੋਕਾਂ ਨੂੰ ਜਿਹੜਾ ਅਫਵਾਹਾਂ ਤੋਂ ਬਚੋ, ਕੋਈ ਇੱਦਾਂ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਅਫਵਾਹਾਂ ਦਾ ਧਿਆਨ ਰੱਖੋ ਆਪਣਿਆਂ ਦਾ। ਜਿੰਨੇ ਵੀ ਜਾਂ ਸਿੱਖ ਜਥੇਬੰਦੀਆਂ ਜਾਂ ਦੂਜੇ ਵੀ ਹਿੰਦੂ ਹੈਗੇ, ਉਹ ਸਾਡੇ ਨਾਲ ਤਾਲਮੇਲ ਰੱਖਣ, ਕੋਈ ਇੱਦਾਂ ਦੀ ਗੱਲਬਾਤ ਨਹੀਂ।
ਕਿੰਨੇ
ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਅਸੀਂ ਸਾਡੇ ਸਾਰੇ ਮੈਡਮ SP 1 ਸਾਹਿਬ, ACP centre, ACP north, ਸਾਰੇ SHO ਸਾਹਿਬਾਨ ਦੇ ਨਾਲ ਸਾਰਾ ਫਲੈਗ ਮਾਰਚ ਜੋਤੀ ਚੌਂਕ ਹੋ ਗਿਆ, ਰੈਣਕ ਬਾਜ਼ਾਰ ਹੋ ਗਿਆ, ਇਹ ਸਾਰਾ ਅਸੀਂ ਜਿਹੜਾ ਹੈਗਾ ਰਾਊਂਡ ਤਿਆਰ ਕਰ ਰਹੇ ਹਾਂ।
Doaba news line ਤੁਹਾਡਾ ਸਰ, ਕਿਹੜਾ ਰੂਟ ਜਿਹੜਾ ਤੁਸੀਂ ਹੁਣ ਫਲੈਗ ਮਾਰਚ ਦੇ ਦੌਰਾਨ ਤੁਸੀਂ ਰੂਟ ਕਵਰ ਕਰੋਗੇ?
ਜੋਤੀ ਚੌਂਕ ਬੇਟਾ, ਰੈਣਕ ਬਾਜ਼ਾਰ, ਭਗਤ ਸਿੰਘ ਚੌਂਕ ਹੋ ਗਿਆ, ਜਿਹੜੇ ਸ਼ਹਿਰ ਦੇ ਮੇਨ ਮੇਨ ਅੰਦਰ ਵਾਲੇ ਇਲਾਕੇ ਹੈਗੇ ਆ, ਉਹ ਸਾਰੇ ਅਸੀਂ ਕਰਾਂਗੇ ਸਾਰੇ।
ਅੱਛਾ, ਕਈ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਆਪਸੀ ਰੰਜਿਸ਼ ਐਂਡ ਤਲਖੀ ਚੱਲ ਰਹੀ ਹੈ, ਉਹਦੇ ਉੱਪਰ ਵੀ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ?
ਕੋਈ ਤਲਖੀ ਨਹੀਂ, ਉਹ ਵੀ ਸਾਡੇ ਭਰਾ ਆ, ਕੋਈ ਤਲਖੀ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਦਮਦਮੀ ਟਕਸਾਲ ਵੱਲੋਂ ਜਿਵੇਂ
ਇਹ ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ ਰਹੇਗੀ। ਕੋਈ ਤਲਖੀ ਨਹੀਂ, ਕੋਈ ਕੁਛ ਨਹੀਂ, ਭਾਈਬੰਦੀ ਆ ਸਾਡੀ ਸਾਰੇ।
ਸੁਰੱਖਿਆ ਪ੍ਰਬੰਧਾਂ ਨੂੰ ਦੇਖ ਕੇ।
ਇਹ ਫਲੈਗ ਮਾਰਚ ਕੰਪਨੀ ਚੌਕ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕ ਚੌਕ ਅਤੇ ਪਟੇਲ ਚੌਕ ਤੱਕ ਕੱਢਿਆ ਗਿਆ। ਉਹਨਾਂ ਆਪਰੇਸ਼ਨ ਬਲੂ ਸਟਾਰ ਦੇ ਦਿਨ ਬਾਰੇ ਕਿਹਾ ਕਿ ਕੱਲ੍ਹ ਨੂੰ ਵੀ ਮੁੱਖ ਚੌਂਕਾਂ ਤੇ ਇਸੇ ਤਰ੍ਹਾਂ ਹੀ ਪੁਲਿਸ ਫੋਰਸ ਤਾਇਨਾਤ ਕੀਤੀ ਜਾਏਗੀ, ਤਾਂ ਜੋ ਸ਼ਰਾਰਤੀ ਲੋਕਾਂ ਦੇ ਵੱਲੋਂ ਮਾਹੌਲ ਖਰਾਬ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਲੋਕਾਂ ਨੂੰ ਅਫਵਾਹਾਂ ਵੱਲ ਧਿਆਨ ਨਾ ਦੇਣ ਦੀ ਅਪੀਲ ਕੀਤੀ। ਨਸ਼ੇ ਵਿਰੁੱਧ ਕਾਰਵਾਈ ਕਰਦੇ ਹੋਏ ਪੁਲਿਸ ਨੇ ਜਗਰਾਉਂ ਦੇ ਇਲਾਕੇ ਵਿੱਚ ਨਾਜਾਇਜ਼ ਕਬਜ਼ੇ ਨੂੰ ਹਟਾਉਂਦਿਆਂ ਇੱਕ ਨਸ਼ਾ ਤਸਕਰ ਦੀ ਜਾਇਦਾਦ ਉੱਤੇ ਬੁਲਡੋਜ਼ਰ ਚਲਾਇਆ। ਪੁਲਿਸ ਨੇ ਕਾਰਵਾਈ ਕਰਦੇ ਹੋਏ ਜੀਸੀਬੀ ਮਸ਼ੀਨ ਦੇ ਨਾਲ ਉਸ ਦਾ ਘਰ ਤੋੜ ਦਿੱਤਾ। ਕਾਰਪੋਰੇਸ਼ਨ ਦੀ ਸਹਾਇਤਾ ਦੇ ਨਾਲ ਮੁਲਜ਼ਮ ਦੀ ਜਾਇਦਾਦ ਦੀ ਸ਼ਨਾਖਤ ਵੀ ਕੀਤੀ ਗਈ। ਨਸ਼ਾ ਤਸਕਰ ਬੂਟਾ ਸਿੰਘ ਤੇ ਪਹਿਲੇ ਵੀ ਕਈ ਪਰਚੇ ਦਰਜ ਨੇ। ਐਸਐਸਪੀ ਡਾਕਟਰ ਅੰਕੁਰ ਗੁਪਤਾ ਦੀ ਅਗਵਾਈ ਦੇ ਵਿੱਚ ਇਹ ਕਾਰਵਾਈ ਕੀਤੀ ਗਈ। ਇਸ ਦੌਰਾਨ ਬਾਕੀ ਅਫਸਰ ਵੀ ਮੌਕੇ ਤੇ ਮੌਜੂਦ ਰਹੇ।
ਇਹ ਬੇਸਿਕਲੀ ਜੀ ਜਿਵੇਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਚੱਲ ਰਹੀ ਹੈ, ਸੋ ਉਸੇ ਲੜੀ ਦੇ ਵਿੱਚ ਸਾਨੂੰ ਇੱਕ ਡੀਸੀ ਸਾਹਿਬ ਵੱਲੋਂ ਕੱਲ੍ਹ ਲੈਟਰ ਮੌਸੂਲ ਹੋਇਆ ਸੀ, ਜਿਹਦੇ ਵਿੱਚ ਈਓ ਸਾਹਿਬ ਜਿਹੜੇ ਕਾਉਂਸਲ ਦੇ ਹੈਗੇ ਨੇ ਇੱਥੇ ਲੋਕਲ, ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਵੀ ਕੁਝ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਹੋਏ ਹੋਏ ਹੈ। ਸੋ ਇੱਕ ਇਹ ਨਜਾਇਜ਼ ਕਬਜ਼ਾ ਹੋਇਆ ਹੋਇਆ ਸੀ ਜਿਹੜਾ ਕਾਉਂਸਲ ਦੀ, ਜਿਹੜਾ ਨਗਰ ਕੌਂਸਲ ਜਗਰਾਉਂ ਦੀ ਜਗ੍ਹਾ ਤੇ ਸੀਗਾ। ਸੋ ਉਸੇ ਲੜੀ ਦੇ ਤਹਿਤ ਆਪਾਂ ਪੁਲਿਸ ਫੋਰਸ ਅੱਜ ਮੁਹੱਈਆ ਕਰਾਈ ਹੈ। ਟਾਈਟ ਏਰੀਆ ਹੈਗਾ, ਡੈਂਸਿਟੀ ਜ਼ਿਆਦਾ ਹੈਗੀ ਹੈ ਪੋਪੂਲੇਸ਼ਨ ਦੀ, ਸੋ ਆਸ-ਪਾਸ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈਗੀ ਉਹ ਮੇਨਟੇਨ ਰਵੇ। ਸੋ ਉਸੇ ਲੜੀ ਦੇ ਤਹਿਤ ਆਪਾਂ ਅੱਜ ਇੱਥੇ ਫੋਰਸ ਪ੍ਰੋਵਾਈਡ ਕਰਾ ਕੇ ਜਿਹੜਾ ਕਬਜ਼ਾ ਹੈਗਾ ਉਹ ਨਗਰ ਕੌਂਸਲ ਨੂੰ ਦਵਾ ਰਹੇ ਹਾਂ।
ਇਹ ਨਸ਼ੇ ਦੇ ਪਰਚੇ ਵੀ ਸੀ ਇਹਨਾਂ ਦੇ ਜੀ ਪਹਿਲਾਂ?
ਹਾਂ, ਜਿਹੜਾ ਇਹਨਾਂ ਦਾ ਮੈਂ ਚੈੱਕ ਕੀਤਾ ਜੀ, ਅਸੀਂ ਹੁਣ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਿਹਾ ਹੈਗਾ। ਸੋ ਉਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ। ਬੂਟਾ ਸਿੰਘ ਨਾਮ ਦਾ ਬੰਦਾ ਹੈਗਾ ਜਿਹਦਾ ਇਹ ਘਰ ਹੈਗਾ, ਸੋ ਉਹਨਾਂ ਤੇ ਜਿਹੜੇ ਕ੍ਰਿਮੀਨਲ ਪਰਚੇ ਦਰਜ ਹੈਗੇ ਆ।
ਸਰ, ਜਿਹੜੀ ਇਹ ਪ੍ਰਾਪਰਟੀ ਸੀਗੀ, ਇਹ ਨਗਰ ਕੌਂਸਲ ਦੀ ਨਜਾਇਜ਼ ਕਬਜ਼ਾ ਸੀ, ਨਾ ਕਿ ਨਸ਼ੇ ਕਰਕੇ ਢਾਈ ਹੈ ਨਾ ਜੀ?
ਇਹ ਨਗਰ ਕੌਂਸਲ ਦਾ ਨਜਾਇਜ਼ ਕਬਜ਼ਾ ਸੀਗਾ ਜੀ ਬਿਲਕੁਲ। ਉਹਦਾ ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਤੇ ਉਹਨਾਂ ਵੱਲੋਂ ਸਾਨੂੰ ਡਿਊਟੀ ਮੈਜਿਸਟਰੇਟ ਵੀ ਅਪਾਇੰਟ ਕੀਤੇ ਸੀ, ਨਾਇਬ ਤਹਿਸੀਲਦਾਰ ਸਾਹਿਬ ਤੇ ਨਾਲ ਜਿਹੜਾ ਹੈਗੇ ਆ ਈਓ ਸਾਹਿਬ, ਉਹਨਾਂ ਵੱਲੋਂ ਰਿਕੁਐਸਟ ਹੋਈ ਸੀਗੀ ਫੋਰਸ ਪ੍ਰੋਵਾਈਡ ਕਰਾਉਣ ਦੀ। ਸੋ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਹੀ ਇਹ ਸਾਰੀ ਅਸੀਂ ਅੱਜ ਕਾਰਵਾਈ ਕੀਤੀ ਹੈ।
ਸਰ, ਇਹਨਾਂ ਨੂੰ ਪਹਿਲਾਂ ਨੋਟਿਸ ਭੇਜੇ ਗਏ ਆ ਜੀ?
ਜੀ, ਪ੍ਰੋਪਰ ਜਿਹੜੀ ਕਾਰਵਾਈ ਹੈਗੀ ਉਹ ਈਓ ਸਾਹਿਬ ਬੈਟਰ ਦੱਸ ਪਾਣਗੇ। ਉਹਨਾਂ ਨੇ ਪ੍ਰੋਪਰ ਜਿਹੜੀ ਆਪਣੀ ਲੀਗਲ ਕਾਰਵਾਈ ਕੰਪਲੀਟ, ਪ੍ਰੋਸੈਸ ਕੰਪਲੀਟ ਕਰਕੇ ਹੀ ਇਹ ਜਿਹੜੀ ਆਪਾਂ ਹੈਗੀ ਉਹ ਕਾਰਵਾਈ ਕੀਤੀ ਹੈ ਜੀ।
ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਨਸ਼ਾ ਤਸਕਰਾਂ ਦੀ ਪਛਾਣ ਕਰਕੇ ਉਹਨਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ ਅਤੇ ਜਲਦ ਤੋਂ ਜਲਦ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਆਰਟੀਏ ਦਫ਼ਤਰ ਵਿੱਚ ਅੱਜ ਵਾਤਾਵਰਣ ਦਿਵਸ ਦੇ ਮੌਕੇ ਤੇ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਸਮਾਗਮ ਦੀ ਸ਼ੁਰੂਆਤ ਰੁੱਖ ਲਗਾ ਕੇ ਕੀਤੀ ਗਈ। ਇਸ ਦੌਰਾਨ ਵਾਤਾਵਰਣ ਸੰਰਖਣ ਅਤੇ ਜਨ ਜਾਗਰੂਕਤਾ ਨੂੰ ਲੈ ਕੇ ਮਹੱਤਵਪੂਰਨ ਸੰਦੇਸ਼ ਦਿੱਤੇ ਗਏ।
ਇਸ ਮੌਕੇ ਵਨ ਮੰਡਲ ਅਫਸਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਹੈ ਕਿ ਸਿਰਫ ਰੁੱਖ ਲਗਾਉਣਾ ਹੀ ਨਹੀਂ, ਉਹਨਾਂ ਦੀ ਦੇਖਭਾਲ ਵੀ ਸਾਡੀ ਜ਼ਿੰਮੇਵਾਰੀ ਹੈ। ਵਾਤਾਵਰਣ ਦੀ ਸਾਂਭ ਸੰਭਾਲ ਕਰਨਾ ਅੱਜ ਦੇ ਸਮੇਂ ਦੀ ਬਹੁਤ ਵੱਡੀ ਲੋੜ ਹੈ, ਸੋ ਸਭ ਦੀ ਇਹ ਲੋੜ ਹੈ। ਸਿਵਲ ਜੱਜ ਹਿਮਾਂਸ਼ੂ ਅਰੋੜਾ ਨੇ ਇਸ ਮੌਕੇ ਲੋਕਾਂ ਨੂੰ ਕਾਨੂੰਨੀ ਜਾਗਰੂਕਤਾ ਦੇ ਸੰਦੇਸ਼ ਦੇ ਨਾਲ ਜੋੜਦੇ ਹੋਏ ਕਿਹਾ ਕਿ ਵਾਤਾਵਰਣ ਦੀ ਰੱਖਿਆ ਲਈ ਬਣੇ ਕਾਨੂੰਨਾਂ ਦੀ ਪਾਲਣਾ ਹਰ ਨਾਗਰਿਕ ਦੀ ਜ਼ਿੰਮੇਵਾਰੀ ਹੈ, ਸਿਰਫ ਸਰਕਾਰ ਨਹੀਂ, ਸਾਡਾ ਰੋਲ ਵੀ ਓਨਾ ਹੀ ਮਹੱਤਵਪੂਰਨ ਹੈ।
ਸਾਡੀ ਆਨਰੇਬਲ ਹਾਈ ਕੋਰਟ ਨੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਚੇਅਰਮੈਨ ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਜੀ ਦੇ ਨੇਤਰਤਵ ਹੇਠ ਅਸੀਂ ਇੱਕ ਵਨ ਜੱਜ ਵਨ ਟਰੀ ਦੀ ਮੁਹਿੰਮ ਚਲਾਈ ਹੈ, ਜੋ ਕਿ ਇੱਕ ਦਿਨ ਜਾਂ 2 ਦਿਨ ਦੀ ਨਾ ਹੋ ਕੇ ਪੂਰੇ ਇੱਕ ਮਹੀਨੇ ਦੀ ਹੈ, ਜੋ ਕਿ ਅੱਜ 5 ਜੂਨ 2025 ਤੋਂ ਲੈ ਕੇ 5 ਜੁਲਾਈ 2025 ਤੱਕ ਜਾਰੀ ਰਹੇਗੀ। ਇਸ ਵਿੱਚ ਸਾਡਾ ਉਪਰਾਲਾ ਇਹੀ ਰਹੇਗਾ ਕਿ ਅਸੀਂ ਵਧੇਰੇ ਤੋਂ ਵਧੇਰੇ ਰੁੱਖ, ਜਿੱਥੇ ਵੀ ਰੁੱਖਾਂ ਦੀ ਘਾਟ ਹੈ ਜਾਂ ਜਿੱਥੇ ਵੀ ਰੁੱਖਾਂ ਦੀ ਲੋੜ ਹੈ, ਉਹਨਾਂ ਜਗ੍ਹਾਵਾਂ 'ਤੇ ਅਸੀਂ ਲਾ ਸਕੀਏ।
ਤੇ ਆਹ ਲੋਕਾਂ ਨੂੰ ਆਪ ਨੂੰ ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਜਿਸ ਗਤੀ 'ਤੇ ਅਸੀਂ ਤਰੱਕੀ ਕਰ ਰਹੇ ਹਾਂ ਅਤੇ ਜਿਸ ਸਪੀਡ ਨਾਲ ਅਸੀਂ ਪੇੜਾਂ ਨੂੰ ਆਪਣੀਆਂ ਲੋੜਾਂ ਅਤੇ ਵਿਕਾਸ ਲਈ ਇਸਤੇਮਾਲ ਕਰ ਰਹੇ ਹਾਂ, ਇਹ ਸਾਡਾ ਹੀ ਫਰਜ਼ ਬਣਦਾ ਹੈ ਕਿ ਅਸੀਂ ਉਸੇ ਸਪੀਡ, ਉਸੇ ਗਤੀ ਦੇ ਨਾਲ ਨਵੇਂ ਪੇੜ ਵੀ ਲਾਈਏ, ਤਾਂ ਕਿ ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਉਹਨਾਂ ਦੇ ਵਿਕਾਸ ਲਈ, ਉਹਨਾਂ ਦੀ ਚੰਗੇਰੇ ਭਵਿੱਖ ਲਈ ਕੁਛ ਅਸੀਂ ਧਰੋਹਰ ਛੱਡ ਕੇ ਜਾਈਏ।
ਇਸ ਮੌਕੇ ਵਨ ਵਿਭਾਗ ਦੇ ਅਫਸਰ ਅੰਮ੍ਰਿਤਪਾਲ ਸਿੰਘ, ਐਸਡੀਓ ਮੈਡਮ ਬਲਜੀਤ ਕੌਰ, ਸਿਵਲ ਜੱਜ ਹਿਮਾਂਸ਼ੂ ਅਰੋੜਾ ਅਤੇ ਹੋਰ ਕਈ ਵਿਅਕਤੀਆਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਹੈ। ਪੰਜਾਬ ਨਿਊਜ਼ ਦੇ ਇਸ ਬੁਲੇਟਿਨ ਫਿਲਹਾਲ ਇੰਨਾ ਹੀ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਸੋ ਹੋਰ ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ।